5 ਵਾਰੀ ਮੁੱਖ ਮੰਤਰੀ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਉਹਦੇ ਵਿੱਚ ਕੋਈ ਕੁਆਲਿਟੀ ਹੋਊਗੀ, ਉਹਦੇ ਵਿੱਚ ਕੋਈ ਸਿਆਸਤ ਦਾ ਇੱਕ ਬਹੁਤ ਵੱਡਾ ਉਹਦੇ ਅੰਦਰ ਸਮੁੰਦਰ ਹੋਊਗਾ, ਜਿਹੜਾ ਉਹ ਵਾਰੀ-ਵਾਰੀ ਮੂਹਰੇ ਆ ਰਿਹਾ ਸੀ, ਸਭ ਨੂੰ ਕੱਟ ਕੇ ਮੂਹਰੇ ਆ ਰਿਹਾ ਸੀ। ਜੇ ਕੱਟਣਾ ਵੀ ਹੈ ਨਾ ਕਿਸੇ ਨੂੰ, ਸਿਆਸੀ ਤੌਰ ਤੇ ਤੁਸੀਂ ਕਿਸੇ ਦਾ ਨੁਕਸਾਨ ਕਰਨਾ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰ ਸਕਦਾ ਸੀਗਾ। ਜੇ ਕਿਸੇ ਦਾ ਸਿਆਸੀ ਤੌਰ ਤੇ ਨੁਕਸਾਨ ਕਰਨਾ ਹੈ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਤੇ ਪਤਾ ਵੀ ਨਹੀਂ ਲੱਗਣ ਦਿੱਤਾ ਆਪਦੇ ਦੂਜੇ ਹੱਥ ਨੂੰ ਵੀ ਉਹਦਾ ਨੁਕਸਾਨ ਵੀ ਕਰਤਾ ਤੇ ਆਪਦੇ ਤੇ ਦਾਗ ਵੀ ਨਹੀਂ ਲੱਗਣ ਦਿੱਤਾ। ਚੱਕਰ ਇਹ ਪਿਆ ਵੀ ਜਦੋਂ ਹੁਣ ਅਖੀਰ ਤੇ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੈ। ਕਿਉਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਉਹਨਾਂ ਤੇ ਜੋ ਧੱਬਾ ਲੱਗਿਆ, ਉਹ ਹਲੇ ਸਾਫ਼ ਨਹੀਂ ਹੋਇਆ। ਤੇ ਜੇ ਉਹਨਾਂ ਨੇ ਕੋਈ ਗਲਤੀ ਕੀਤੀ ਸੀ ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਹ ਸਜ਼ਾ ਹਾਰ 'ਚ ਮਿਲੀ ਤੇ ਉਹ ਹਾਰ ਗਏ। ਉਹ ਸਜ਼ਾ ਬਹੁਤ ਵੱਡੀ ਸੀ। ਲੋਕ ਕਹਿੰਦੇ ਹਲੇ ਸਜ਼ਾ ਨਹੀਂ ਮਿਲੀ ਇਹਨਾਂ ਨੂੰ। ਸਜ਼ਾ ਉਹਨਾਂ ਨੂੰ ਬਹੁਤ ਵੱਡੀ ਮਿਲੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂਦਾ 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 ਆਪਦੇ ਅਖੀਰਲੇ ਟਾਈਮ ਦੇ ਵਿੱਚ ਹਾਰ ਕੇ ਗਿਆ, ਤੇ ਨਹੀਂ ਉਹ ਬੰਦਾ ਘੋੜ ਤੇ ਸਵਾਰ ਸੀ, ਸਾਰੀਆਂ ਜਿੱਤਾਂ ਹੀ ਜਿੱਤਾਂ ਉਹਦੇ ਪੱਲੇ ਪਈਆਂ ਸੀ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀਆਂ ਸਿਆਸੀ ਪਾਰਟੀਆਂ ਨੂੰ, ਚਾਹੇ ਉਹ ਆਮ ਵਾਲੇ ਅੱਜ ਮੌਜੂਦਾ, ਚਾਹੇ ਉਹ ਕਾਂਗਰਸ ਸੀ, ਚਾਹੇ ਅਕਾਲੀ ਦਲ ਸੀ, ਤੁਸੀਂ ਵਰਕਰ ਦੀ ਕਦਰ ਕਰੋ। ਵਰਕਰ ਜਿਹੜਾ ਹੁੰਦਾ ਨਾ ਜੀ, ਕਿਸੇ ਵੀ ਘਰ ਦਾ ਵਰਕਰ ਹੈ, ਜਿਵੇਂ ਹੁਣ ਸੀਰੀ ਹੈ, ਉਹ ਸੀਰੀ ਜਦੋਂ ਇੱਕ ਤੁਹਾਨੂੰ ਉਦਾਹਰਨ ਦਿੰਦਾ ਮੈਂ, ਜਦੋਂ ਭਗਤ ਸਿੰਘ ਨੂੰ ਉਹਦੇ ਚਾਚਾ ਜੀਤ ਸਿੰਘ ਨੇ ਵਾਹੀ ਕਰਨ ਲਾਇਆ ਵੀ ਕਾਕਾ ਯਾਰ ਤੂੰ ਵਾਹੀ ਕਰੋ, ਕਹਿੰਦਾ ਮੈਂ ਕਰਾਉਣਾ ਵਾਹੀ ਐਤਕੀ। ਉਹਨੇ ਵਾਹੀ ਕੀਤੀ ਤੇ ਉਹ ਜਿਹੜੇ ਸੀਰੀ ਸਾਂਝੀ ਸੀ ਸਾਡੇ ਘਰ ਦੇ, ਭਗਤ ਸਿੰਘ ਦੇ ਘਰ ਦੇ, ਭਗਤ ਸਿੰਘ, ਸ਼ਹੀਦੇ ਭਗਤ ਸਿੰਘ ਦੇ, ਉਹ ਵਰਕਰਾਂ ਦੇ ਸਿਰ ਤੇ ਉੱਤੇ ਆਏ ਸਾਲ ਸੀਰੀਆਂ ਦੇ ਤੁਹਾਨੂੰ ਪਤਾ ਹੀ ਹੈ ਵੀ ਸਿਰ ਪੈਸੇ ਟੁੱਟਦੇ ਆ, ਕਿਸੇ ਦੇ ਲੱਖ ਟੁੱਟ ਗਿਆ, ਕਿਸੇ ਦੇ 50,000 ਟੁੱਟ ਗਿਆ। ਜੋ ਨਵੇਂ ਸੀਰੀ ਦੇ ਘਰੇ ਜਾਂਦਾ, ਉਹ ਉੱਥੋਂ ਪੈਸੇ ਲੈ ਕੇ ਦੇ ਦਿੰਦਾ ਜ਼ਿਮੀਂਦਾਰ ਤੋਂ। ਉਹ ਸੀਰ ਉਹਦਾ ਖਤਮ ਹੋ ਗਿਆ, ਉਹਨੇ ਪੈਸੇ ਲੈ ਕੇ ਤੈਨੂੰ ਮੋੜ ਤੇ। ਜਦੋਂ ਭਗਤ ਸਿੰਘ ਨੇ ਉਹਨਾਂ ਦਾ ਹਿਸਾਬ ਕੀਤਾ ਸੀਰੀਆਂ ਦਾ, ਵਰਕਰਾਂ ਦਾ, ਉਹ ਉਹਨਾਂ ਦੇ ਸਿਰ ਪੈਸੇ ਟੁੱਟ ਗਏ। ਉਹਨਾਂ ਨੇ ਪੈਸੇ ਤਾਂ ਟੁੱਟ ਗਏ, ਪਰ ਉਹਨੇ ਲਕੀਰ ਮਾਰਤੀ। ਉਹ ਕਹਿੰਦਾ ਨਾ, ਤੁਸੀਂ ਸਾਡੇ ਘਰੇ ਕੰਮ ਕੀਤਾ, ਸਾਡੇ ਘਰ ਨੂੰ ਤਰੱਕੀ ਤੇ ਲਿਜਾਣ ਵਾਸਤੇ, ਏਡੀਆਂ ਏਡੀਆਂ ਉੱਚੀਆਂ ਬੁਲੰਦੀਆਂ ਤੇ ਲਿਜਾਣ ਵਾਸਤੇ ਤੁਹਾਡਾ ਯੋਗਦਾਨ ਹੈ ਵਰਕਰਾਂ ਦਾ। ਇਸ ਕਰਕੇ ਮੈਂ ਜਿਹੜਾ ਕੈਪਟਨ ਹੈ ਜਾਂ ਕੋਈ ਮੁੱਖ ਮੰਤਰੀ ਬਣਦਾ ਹੈ, ਉਹ ਘਰੋਂ ਬਣ ਜਾਂਦਾ? ਉਹ ਵਰਕਰ ਦੇ ਦੇਣ ਨਹੀਂ ਦੇ ਸਕਦਾ, ਵਰਕਰ ਦੀ ਮਿਹਨਤ ਦਾ ਫਲ ਹੈ। ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ, ਚਾਹੇ ਕੈਪਟਨ ਅਮਰਿੰਦਰ ਸਿੰਘ ਬਣਿਆ, ਚਾਹੇ ਇਹ ਬਣਿਆ ਭਗਵੰਤ ਮਾਨ, ਉਹ ਵਰਕਰ ਦੀ ਕਦਰ ਹੈ ਕਰਨੀ ਇਹਨਾਂ ਵਾਸਤੇ ਬਹੁਤ ਬਣਦੀ ਹੈ। ਕਿਉਂਕਿ ਜਿਹੜੇ ਵੀ ਤੁਸੀਂ ਕੋਈ ਫੈਕਟਰੀ ਰੱਖ ਲਓ, ਕੋਈ ਘਰ ਰੱਖ ਲਓ, ਜੇ ਤਰੱਕੀ ਕਰਦਾ, ਤੁਸੀਂ ਦੁਕਾਨ ਕਰਦੇ ਹੋ, ਤੁਹਾਡੇ ਵਰਕਰ ਤੁਹਾਡੀ ਤਰੱਕੀ ਦੇ ਵਿੱਚ ਪੂਰਾ ਯੋਗਦਾਨ ਪਾਉਂਦੇ ਆ। ਪਰ ਕਾਰਨ ਕੀ, ਵਰਕਰ ਦੀ ਕਿਸੇ ਪਾਰਟੀ ਨੇ ਕਦਰ ਨਹੀਂ ਕੀਤੀ। ਮੈਂ ਇਹਨਾਂ ਵਰਕਰ, ਇਹਨਾਂ ਨੂੰ, ਪਾਰਟੀਆਂ ਵਾਲਿਆਂ ਨੂੰ, ਮੁਖੀਆਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਆਪਦੇ ਵਰਕਰ ਦੀ ਕਦਰ ਕਰੋ, ਜਿੰਨੀ ਕੁ ਉਹਦੀ ਬਣਦੀ ਹੈ ਉਹਨੂੰ ਦਿਓ। ਉਹ ਵੱਧ ਪਾਵਰ ਵੀ ਨਾ ਦਿਓ, ਕੋਈ ਵੱਧ ਪਾਵਰ ਦੀ ਦੁਰਵਰਤੋਂ ਹੋਣੀ ਹੈ।